ਪਿਆਰ ਭਰੀ ਸਤਿ ਸ੍ਰੀ ਅਕਾਲ ਦੋਸਤੋ, ਹੋਰ ਸਭ ਠੀਕ ਠਾਕ ਹੋ? ਹੋਪ ਕਰਦੇ ਹਾਂ ਸਭ ਠੀਕ ਠਾਕ ਹੋਵੋਗੇ। AP ਢਿੱਲੋ ਨੇ ਬਾਲੀਵੁੱਡ ਅਦਾਕਾਰ ਨਾਲ ਕੀਤੀਆਂ ਹੱਦਾਂ ਪਾਰ, ਪ੍ਰੇਮੀ ਦੇ ਸਾਹਮਣੇ ਹੀ ਕੀਤੀ ਕਿਸ ਕਰਨ ਦੀ ਕੋਸ਼ਿਸ਼। ਮੁੰਬਈ ਵਿੱਚ ਬੀਤੀ ਰਾਤ ਪ੍ਰਸਿੱਧ ਪੰਜਾਬੀ ਗਾਇਕ AP ਢਿੱਲੋ ਦਾ ਇੱਕ ਸ਼ਾਨਦਾਰ ਕੰਸਰਟ ਹੋਇਆ, ਪਰ ਇਹ ਪ੍ਰੋਗਰਾਮ ਆਪਣੀ ਗਾਇਕੀ ਤੋਂ ਵੱਧ ਇੱਕ ਵਿਵਾਦਪੂਰਨ ਵੀਡੀਓ ਨਾਲ ਚਰਚਾ ਵਿੱਚ ਆ ਗਿਆ ਹੈ। ਸਰੋਤਿਆਂ ਅਨੁਸਾਰ ਇਸ ਕੰਸਟਰ ਕੰਸਰਟ ਦੌਰਾਨ AP ਢਿੱਲੋ ਬਾਲੀਵੁੱਡ ਅਦਾਕਾਰ ਤਾਰਾ ਸੁਤਾਰੀਆ ਨਾਲ ਸਟੇਜ ਤੇ ਕਾਫੀ ਰੋਮਾਂਟਿਕ ਹੁੰਦੇ ਨਜ਼ਰ ਆਏ, ਜਿਸ ਵਿੱਚ ਜਿਸ ਨੂੰ ਦੇਖ ਕੇ ਉੱਥੇ ਮੌਜੂਦ ਦਰਸ਼ਕ ਅਤੇ ਸੋਸ਼ਲ ਮੀਡੀਆ ਯੂਜ਼ਰਸ ਹੈਰਾਨ ਰਹਿ ਗਏ ਹਨ। ਸਟੇਜ ਤੇ ਵਧੀਆਂ ਨਜ਼ਦੀਕੀਆਂ। ਵੀਡੀਓ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਨਸਰਟ ਦੇ ਵਿਚਕਾਰ AP ਢਿੱਲੋ ਨੇ ਤਾਰਾ ਸੁਤਾਰੀਆ ਨੂੰ ਆਪਣੀਆਂ ਬਾਹਾਂ ਵਿੱਚ ਲੈ ਕੇ ਡਾਂਸ ਕਰਨਾ ਸ਼ੁਰੂ ਕਰ ਦਿੱਤਾ। ਹੱਦ ਤਾਂ ਉਦੋਂ ਪਾਰ ਹੋ ਗਈ ਜਦੋਂ ਗਾਇਕ ਨੇ ਭਰੀ ਮਹਿਫਲ ਵਿੱਚ ਸਟੇਜ ਤੇ ਹੀ ਤਾਰਾ ਸੁਤਾਰੀਆ ਨੂੰ ਕਿਸ ਕਰ ਦਿੱਤਾ। ਇਹ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਇਸ ਸਾਰੀ ਘਟਨਾ ਦੀ ਸਭ ਤੋਂ ਹੈਰਾਨੀਜਨਕ ਗੱਲ ਇਹ ਹੈ ਸੀ ਕਿ ਤਾਰਾ ਸੁਤਾਰੀਆ ਦਾ ਬੁਆਏਫ੍ਰੈਂਡ ਵੀਰ ਪਹਾੜੀਆ ਵੀ ਉੱਥੇ ਮੌਜੂਦ ਸੀ। ਜਦੋਂ AP ਢਿੱਲੋ ਅਤੇ ਤਾਰਾ ਸਟੇਜ ਤੇ ਰੋਮਾਂਟਿਕ ਹੋ ਰਹੇ ਸਨ ਤਾਂ ਵੀਰ ਪਹਾੜੀਆ ਆਡੀਅੰਸ ਵਿੱਚ ਖੜ੍ਹਾ ਟਿਕਟਿਕੀ ਲਗਾ ਕੇ ਉਹਨਾਂ ਨੂੰ ਦੇਖ ਰਿਹਾ ਸੀ। ਕੈਮਰੇ ਵਿੱਚ ਕੈਦ ਹੋਏ ਵੀਰ ਦੇ ਰਿਐਕਸ਼ਨ ਤੋਂ ਸਾਫ਼ ਲੱਗ ਰਿਹਾ ਸੀ ਕਿ ਉਹ ਇਸ ਸਥਿਤੀ ਵਿੱਚ ਕਾਫੀ ਤਣਾਅ ਅਤੇ ਅਸਹਿਜ ਮਹਿਸੂਸ ਕਰ ਰਿਹਾ ਸੀ। ਸੋਸ਼ਲ ਮੀਡੀਆ ਦੇ ਨਿਸ਼ਾਨੇ ਤੇ ਆਏ ਸਿਤਾਰੇ। ਇਸ ਵੀਡੀਓ ਦੇ ਸਾਹਮਣੇ ਆਉਣ ਤੋਂ ਬਾਅਦ ਲੋਕਾਂ ਨੇ AP ਢਿੱਲੋ ਅਤੇ ਤਾਰਾ ਸੁਤਾਰੀਆ ਨੂੰ ਖਰੀਆਂ-ਖਰੀਆਂ ਸੁਣਾਉਣੀਆਂ ਸ਼ੁਰੂ ਕਰ ਦਿੱਤੀਆਂ ਹਨ। ਕੁਝ ਯੂਜ਼ਰ ਦਾ ਕਹਿਣਾ ਹੈ ਕਿ AP ਢਿੱਲੋ ਨੂੰ ਥੋੜ੍ਹੀ ਦੂਰੀ ਬਣਾ ਕੇ ਰੱਖਣੀ ਚਾਹੀਦੀ ਸੀ, ਜਦਕਿ ਕੁਝ ਨੇ ਵੀਰ ਪਹਾੜੀਆ ਲਈ ਹਮਦਰਦੀ ਜਤਾਈ ਹੈ। ਇੱਕ ਯੂਜ਼ਰ ਨੇ ਲਿਖਿਆ ਕਿ ਵੀਰ ਅਤੇ ਤਾਰਾ ਦੋਵੇਂ ਹੀ ਇਸ ਮੌਕੇ ਤੇ ਕਾਫੀ ਅਸਹਿਜ ਲੱਗ ਰਹੇ ਸਨ। ਜ਼ਿਕਰਯੋਗ ਹੈ ਕਿ ਤਾਰਾ ਸੁਤਾਰੀਆ ਅਤੇ ਵੀਰ ਪਹਾੜੀਆ ਲੰਮੇ ਸਮੇਂ ਤੋਂ ਇੱਕ ਦੂਜੇ ਨੂੰ ਡੇਟ ਕਰ ਰਹੇ ਹਨ ਅਤੇ ਆਪਣੇ ਰਿਸ਼ਤੇ ਨੂੰ ਜਨਤਕ ਵੀ ਕਰ ਚੁੱਕੇ ਹਨ। ਪਰ ਇਸ ਤਾਜ਼ਾ ਘਟਨਾ ਨੇ ਉਹਨਾਂ ਦੇ ਪ੍ਰਸ਼ੰਸਕਾਂ ਵਿੱਚ ਕਾਫੀ ਤਰ੍ਹਾਂ ਦੇ ਸਵਾਲ ਖੜ੍ਹੇ ਕਰ ਦਿੱਤੇ ਹਨ। ਹੋ ਸਕਦਾ ਹੈ ਰਿਸ਼ਤੇ ਵਿੱਚ ਵੀ ਦਰਾਰ ਪੈ ਜਾਵੇ। ਅਗਰ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਨਾਲ ਲੱਗਦਾ ਬੈਲ ਆਈਕਨ ਦਾ ਬਟਨ ਦਬਾ ਦਿਓ, ਜੋ ਹੋਰ ਵੀ ਤੁਹਾਡੇ ਕੋਲ ਖਬਰਾਂ ਸਭ ਤੋਂ ਪਹਿਲਾਂ ਪਹੁੰਚ ਸਕਣ। ਧੰਨਵਾਦ, ਸਤਿ ਸ੍ਰੀ ਅਕਾਲ।